ਤੁਸੀਂ ਵੀਡੀਓ ਪਾਈ ਸੀਗੀ, ਉਹਦੇ ਥੱਲੇ ਲੋਕਾਂ ਦੇ ਕਮੈਂਟ ਆਹੀ ਸੀਗੇ ਵੀ ਸਭ ਤੋਂ ਵੱਧ ਗਾਲਾਂ ਅੱਜ ਦੇ ਟਾਈਮ 'ਚ ਜੇਕਰ ਆਪਾਂ ਦੇਖੀਏ ਤਾਂ ਵਲੋਗਰਾਂ ਨੂੰ ਲੋਕ ਦਿੰਦੇ ਆ, ਭਾਵੇਂ ਉਹ ਬਈ ਸੱਚਾਈ ਦਿਖਾ ਦੇਣ, ਭਾਵੇਂ ਉਹ ਕੋਈ ਤੋੜ ਮਰੋੜ ਕੇ ਗੱਲਾਂ।
ਦਿੰਦੇ ਆ। ਹਾਂ,
ਇਹਦਾ ਜਿਹੜਾ ਜਨਮ ਸਥਾਨ ਹੈ ਉਹ ਕਿਹੜਾ ਦੇਸ਼ ਹੈ? ਉਹ ਹੈ ਜੀ ਆਸਟ੍ਰੇਲੀਆ। ਆਸਟ੍ਰੇਲੀਆ ਦੇ ਵਿੱਚ ਨਦੀਆਂ ਦੇ ਜਿਹੜੇ ਕੰਢੇ ਹੈ, ਨਦੀਆਂ ਦੇ ਕੰਢਿਆਂ ਦੇ ਉੱਤੇ ਤੁਸੀਂ ਜੇਕਰ YouTube ਵੀ ਕਰੋਗੇ ਤਾਂ ਇੱਥੇ ਨਹੀਂ ਕਰ ਸਕਦੇ ਐਜ਼ ਪਰ ਲੋ।
ਠੀਕ ਹੈ।
ਫਿਰ ਮੈਂ ਪੁੱਛਿਆ ਵੀ ਕਾਨੂੰਨ 'ਚ ਇਹ ਕਿੱਥੇ ਲਿਖਿਆ ਹੈ ਵੀ ਆਪਾਂ ਕਿਸੇ ਨੂੰ ਆਜ਼ਾਦੀ ਨਹੀਂ ਦੇ ਸਕਦੇ?
ਹੂੰ,
ਉਹ ਕਹਿੰਦੇ ਜੇਕਰ ਇਹਨਾਂ ਪੰਛੀਆਂ ਦੇ ਵਿੱਚ ਉਹ ਆਪਾਂ ਬੰਦੀ ਨਹੀਂ ਬਣਾ ਸਕਦੇ,
ਠੀਕ ਹੈ, ਉਹ ਰੱਖ ਵੀ ਨਹੀਂ ਸਕਦੇ।
ਉਹ ਰੱਖ ਵੀ ਨਹੀਂ ਸਕਦੇ।
ਠੀਕ ਹੈ।
ਹਰੇ ਤੋਤੇ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਇੰਡੀਅਨ ਰਿੰਗਨੈਕ ਬੋਲ ਦਿੰਦੇ ਆ, ਅਲੈਗਜ਼ੈਂਡਰਾ ਪੈਰਟ।
ਹੂੰ,
ਵੇਚਣਾ, ਖਰੀਦਣਾ, ਕੈਦ ਕਰਨਾ ਸਭ ਕਾਨੂੰਨਨ ਜੁਰਮ ਹੈ, ਅਪਰਾਧ ਹੈ।
ਇਹ ਹੂੰ,
ਇਹਦੇ ਵਾਸਤੇ ਆਪਾਂ ਨੂੰ ਜੇਲ੍ਹ ਵੀ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ ਹੈ ਤੇ ਦੋਵੇਂ ਵੀ ਹੋ ਸਕਦਾ।
ਠੀਕ ਹੈ। ਹੂੰ, ਲੈ ਵੀ ਦੇਖੋ, ਇਹਨਾਂ ਨੂੰ ਇੱਥੇ ਸਾਰਾ ਪ੍ਰਬੰਧ ਆ ਖਾਣ ਦਾ, ਪੀਣ ਦਾ, ਇਹਨੇ ਹਰੇਕ ਸਹੂਲਤ ਆ।
ਆਹ ਦੇਖੋ ਪਾਣੀ ਦੇ ਡੋਂਗੇ ਪਏ ਆ ਬਾਈ ਥੱਲੇ।
ਪਾਣੀ ਰੱਖਿਆ ਹੋਇਆ ਇਹਨਾਂ ਨੂੰ।
ਹਾਂ, ਤੇ ਇੱਧਰ ਬਾਈ ਫੁਹਾਰੇ ਲੱਗਿਆ, ਦੇਖੋ ਫੋਗਰ ਲੱਗੇ ਹੋਏ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਆਪਾਂ ਆਇਆ ਸਰਸੇ ਵੀਰ ਜਸਪਾਲ ਕੋਲੇ। ਪਹਿਲਾਂ ਕਾਫੀ ਵੀਡੀਓ ਤੁਸੀਂ ਆਪਣੀਆਂ ਦੇਖੀਆਂ। ਇਹਦੇ ਕੋਲੇ ਆਉਣ ਦਾ ਇੱਕ ਮਕਸਦ ਇਹ ਆ ਵੀ ਇੱਕ ਦਿਨ ਨਾ ਮੈਂ ਥੋੜੀ ਜਿਹੀ ਵੀਡੀਓ ਪਾਈ ਸੀਗੀ, ਜਿਹੜੇ ਆਪਣੇ ਬਰਡ ਹੁੰਦੇ ਆ, ਜਿਹੜੇ ਬਾਹਰਲੀ ਬਰੀਡ ਕਹਿੰਦੇ ਆ ਇਹਨੂੰ, ਵੀ ਉਹ ਇੱਕ ਵੱਡੇ ਸਾਰੇ ਕਿਸੇ ਨੇ ਕਾਫੀ ਵੱਡੇ ਕਮਰੇ ਦੇ ਵਿੱਚ ਵਧੀਆ ਤਿਆਰ ਕਰਕੇ ਨੇ ਹਰੇਕ ਤਰ੍ਹਾਂ ਦੀ ਸਹੂਲਤ ਦੇ ਕੇ ਉਹਦੇ ਵਿੱਚ ਉਹ ਬਰਡ ਰੱਖੇ ਹੋਏ ਸੀ। ਮੈਂ ਉਹ ਵੀਡੀਓ ਪਾਈ ਸੀ, ਦੇਖੋ ਕਿੰਨੀ ਵਧੀਆ ਬਾਈ ਨੇ ਰੱਖਿਆ, ਸ਼ੌਂਕ ਹੁੰਦਾ ਤਾਂ ਇਹ ਹੁੰਦਾ। ਤੇ ਉਹਦੇ ਵਿੱਚ ਕਾਫੀ ਬੈਡ ਕਮੈਂਟ ਆਏ ਆ। ਕਮੈਂਟ ਇਹ ਆਇਆ ਵੀ ਇਹਨਾਂ ਦਾ ਬਈ ਜੇਲ੍ਹ ਤਾਂ ਜੇਲ੍ਹ ਹੀ ਹੁੰਦੀ ਹੈ, ਜੇਲ੍ਹ ਸਿਉਣੇ ਦੀ ਹੋਵੇ ਭਾਵੇਂ ਕਿੱਦਾਂ ਹੋਵੇ, ਪਿੰਜਰਾ ਤਾਂ ਪਿੰਜਰਾ ਹੀ ਆ, ਇਹਨਾਂ ਨੂੰ ਆਜ਼ਾਦ ਕਰ ਦਿਓ। ਤਾਂ ਉਹਨਾਂ 'ਚ ਮੈਂ ਕਾਫੀ ਵੀਰਾਂ ਨੂੰ ਦੱਸਿਆ ਵੀ ਸੀ ਵੀ ਇਹ ਸਰਵਾਈਵ ਨਹੀਂ ਕਰ ਸਕਦੇ ਬਾਹਰ। ਤਾਂ ਬਾਕੀ ਇਹ ਜਸਪਾਲ ਵੀਰ ਕੋਲੇ ਵੀ ਉਸੇ ਤਰ੍ਹਾਂ ਦੇ ਇਹ ਬਣਿਆ ਹੋਇਆ। ਤੁਸੀਂ ਆਪਣੇ ਪਿੱਛੇ ਸੈਂਚਰੀ ਜਿਹੜੀ ਦੇਖ ਰਹੇ ਹੋ, ਬਰਡ ਸੈਂਚਰੀ ਬਹੁਤ ਵੱਡੀ ਬਣੀ ਹੋਈ ਹੈ। ਤਾਂ ਤਾਂ ਕਰਕੇ ਆਪਾਂ ਇੱਥੇ ਆਏ, ਕਿਉਂਕਿ ਉਹੀ ਕਨਸੈਪਟ ਆਪਾਂ ਪਾਇਆ ਸੀ, ਉਹੀ ਕਨਸੈਪਟ ਵੀਰ ਕੋਲੇ, ਜਸਪਾਲ ਕੋਲੇ। ਤਾਂ ਵੀਰ ਤੋਂ ਜਾਣਕਾਰੀ ਇਹਨਾਂ ਬਾਰੇ ਵੀ ਲਵਾਂਗੇ ਤੇ ਕੁਛ ਕੁ ਆਜ਼ਾਦ ਵੀ ਕਰਨੇ ਆਪਾਂ ਬਰਡ, ਉਹ ਵੀ ਦੱਸਾਂਗੇ ਕਿਹੜੇ ਬਰਡ ਆਜ਼ਾਦ ਹੋ ਸਕਦੇ ਆ, ਕਿਹੜੇ ਨਹੀਂ ਹੋ ਸਕਦੇ। ਤੇ ਜਸਪਾਲ ਵੀਰ ਆਪਣੇ ਨਾਲ ਅੱਜ ਤੁਹਾਡੇ ਸਾਰੇ ਵਹਿਮ ਤੇ ਸਾਰੀ ਕੱਢ ਦੇਣੇ ਤੇ ਸਾਰੀ ਜਾਣਕਾਰੀ ਦੇਣੀ। ਸਵਾਗਤ ਆ ਵੀਰੇ ਜਸਪਾਲ।
ਸਤਿ ਸ੍ਰੀ ਅਕਾਲ ਜੀ।
ਤੇ ਜਸਪਾਲ ਵੀਰੇ, ਜਿਵੇਂ ਤੁਸੀਂ ਤੁਹਾਨੂੰ ਵੀ ਦੇਖੀ ਆਪਣੀ ਵੀਡੀਓ ਤੇ ਕਮੈਂਟ ਵੀ ਪੜ੍ਹੇ ਹੋਣਗੇ, ਤੇ ਉਹਦੇ ਬਾਰੇ ਦੱਸੋ ਵੀ ਆਪਣੇ ਬਰਡ ਦੇ ਜਿਹੜੇ ਇਹ ਹੈ, ਕਿਹੜੇ ਬਰਡ ਵੱਜਦੇ ਆ, ਕੀ ਬਰੀਡ ਹੈ ਇਹ, ਕਿਉਂ ਨਹੀਂ ਆਜ਼ਾਦ ਹੋ ਸਕਦੇ?
ਹੂੰ ਹੂੰ ਤੇ ਸਭ ਤੋਂ ਪਹਿਲਾਂ ਤਾਂ ਬਈ ਜਿਹੜੀ ਤੁਸੀਂ ਵੀਡੀਓ ਪਾਈ ਸੀਗੀ, ਉਹਦੇ ਥੱਲੇ ਲੋਕਾਂ ਦੇ ਕਮੈਂਟ ਆਹੀ ਸੀਗੇ ਵੀ ਸਭ ਤੋਂ ਵੱਧ ਗਾਲਾਂ ਅੱਜ ਦੇ ਟਾਈਮ 'ਚ ਜੇਕਰ ਆਪਾਂ ਦੇਖੀਏ ਤਾਂ ਵਲੋਗਰਾਂ ਨੂੰ ਲੋਕ ਦਿੰਦੇ ਆ, ਭਾਵੇਂ ਉਹ ਬਈ ਸੱਚਾਈ ਦਿਖਾ ਦੇਣ, ਭਾਵੇਂ ਉਹ ਕੋਈ ਤੋੜ ਮਰੋੜ ਕੇ ਗੱਲਾਂ ਉਹ ਦਿਖਾ ਦੇਣ।
ਦਿੰਦੇ ਆ। ਹਾਂ ਹਾਂ,
ਤਾਂ ਹੁਣ ਜਿਹੜੀ ਤੁਸੀਂ ਵੀਡੀਓ ਪਾਈ ਉਸ 'ਚ ਸੀਗੇ ਕੋਕਟੇਲ, ਲਵ ਬਰਡ ਤੇ ਕੰਨਿਊਰ ਤੇ ਬਜਰੀਗਰ।
ਹੂੰ, ਹਾਂ,
ਬਜਰੀਗਰ ਬਰਡ ਆ ਹੈ ਜਿਹੜੇ ਆਪਣੇ ਬਰਡ ਸੈਂਚੁਰੀ ਦੇ ਪੋਸਟਰ ਦੇ ਉੱਤੇ ਛਪੇ ਹੋਏ ਆ ਤੇ ਆਪਣੇ ਪਿੱਛੇ ਇਸ ਟਾਈਮ ਹੈਗੇ ਆ।
ਠੀਕ ਹੈ।
ਇਹ ਬਰਡ ਵੀਰੇ ਰੈਸਕਿਊ ਆ।
ਹੂੰ,
ਸਾਡੇ ਕੋਲੇ ਤਕਰੀਬਨ ਦੋ ਤਿੰਨ ਸਾਲ ਹੋ ਗਿਆ ਵੱਡੀ ਸੈਂਚੁਰੀ ਬਣੀ, ਇਸ ਤੋਂ ਪਹਿਲਾਂ ਛੋਟੀ ਸੈਂਚੁਰੀ ਦੇ ਵਿੱਚ ਵੀ ਸਾਡੇ ਕੋਲੇ ਬਰਡ ਸੀਗੇ।
ਠੀਕ ਹੈ।
ਆ ਯੂ ਐਸ ਏ ਤੋਂ ਬਾਈ ਸੀਗਾ ਅਮਨ, ਉਹਨੇ ਸਪਾਂਸਰ ਕੀਤਾ ਸੀ ਆ ਸਾਰਾ ਕੇਜ। ਇਹ ਅੱਸੀ ਹਜ਼ਾਰ ਦਾ ਪਿੰਜਰਾ ਬਣਿਆ ਸੀ ਬਾਈ, ਇੰਨਾ ਵੱਡਾ।
ਠੀਕ ਹੈ।
ਉਹਨਾਂ ਨੇ ਇਹ ਇਸ ਕਰਕੇ ਬਣਾਇਆ ਕਿਉਂਕਿ ਇਸ ਬਰਡ ਦੀ ਆਪਾਂ ਜਾਣਕਾਰੀ ਦਿੰਨੇ ਆ ਦਰਸ਼ਕਾਂ ਨੂੰ। ਇਹ ਬਰਡ ਹੈ ਜੀ ਆਸਟ੍ਰੇਲੀਅਨ ਪੈਰਾਕੀਟ, ਬਜਰੀਗਰ ਬੋਲ ਦਿੰਦੇ ਆ, ਬਜੀਜ਼ ਬੋਲ ਦਿੰਦੇ ਆ, ਤੇ ਇਹਨਾਂ ਨੂੰ ਆਪਣੇ ਕੋਈ ਚਿੜੀਆਂ ਵੀ ਕਹਿੰਦੇ ਆ ਰੰਗ ਬਰੰਗੇ, ਕੋਈ ਤੋਤੇ ਵੀ ਕਹਿ ਜਾਂਦਾ, ਵੀ ਸਾਰੇ ਨਾਂ ਲੈ ਕੇ ਇਹਨਾਂ ਨੂੰ ਅੱਡ ਅੱਡ ਭਾਸ਼ਾ 'ਚ ਕਹਿ ਸਕਦੇ ਆ। ਜੇਕਰ ਤੁਸੀਂ ਪੰਛੀ ਰੱਖਣੇ ਆ, ਸਭ ਤੋਂ ਪਹਿਲਾਂ ਦੁਕਾਨਦਾਰ ਤੁਹਾਨੂੰ ਆਹ ਪੰਛੀ ਰੱਖਣ ਵਾਸਤੇ ਦੇਊਗਾ।
ਠੀਕ ਹੈ।
ਇਹ ਪੰਛੀ ਤੁਹਾਨੂੰ ਦੋ ਸੌ ਤਿੰਨ ਸੌ ਰੁਪਏ ਜੋੜੇ ਤੋਂ ਲੈ ਕੇ ਸੱਤ ਅੱਠ ਸੌ ਰੁਪਏ ਜੋੜੇ ਤਾਈਂ ਆਮ ਮਿਲ ਜਾਂਦਾ।
ਹਾਂ, ਮਿਲ ਜਾਂਦਾ।
ਇਹ ਪੰਛੀ ਇਹਦਾ ਓਰੀਜਨ ਹੈ ਜਿਹੜਾ, ਇਹਦਾ ਜਿਹੜਾ ਜਨਮ ਸਥਾਨ ਹੈ ਉਹ ਕਿਹੜਾ ਦੇਸ਼ ਹੈ? ਉਹ ਹੈ ਜੀ ਆਸਟ੍ਰੇਲੀਆ। ਆਸਟ੍ਰੇਲੀਆ ਦੇ ਵਿੱਚ ਨਦੀਆਂ ਦੇ ਜਿਹੜੇ ਕੰਢੇ ਹੈ, ਨਦੀਆਂ ਦੇ ਕੰਢਿਆਂ ਦੇ ਉੱਤੇ ਤੁਸੀਂ ਜੇਕਰ YouTube ਵੀ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ, ਆਸਟ੍ਰੇਲੀਆ ਦੇ ਜਿਹੜੇ ਨਦੀਆਂ ਦੇ ਕਿਨਾਰੇ ਹੈ, ਉਹਨਾਂ ਦੇ ਜਿਹੜੇ ਦਰਖਤ ਹੈ, ਉਹਨਾਂ ਦੇ ਵਿੱਚ ਇਹਨਾਂ ਦੇ ਖਾਣ ਵਾਲੇ ਜਿਹੜੇ ਬੀਜ ਹੈ, ਉਹ ਉਹਨਾਂ ਦੀ ਖੇਤੀ ਹੋ ਜਾਂਦੀ ਹੈ।
ਹੂੰ
ਜਿਵੇਂ ਆਪਣੇ ਇੱਥੇ ਕਹਿ ਦੋ ਖੱਬਲ ਹੋ ਜਾਂਦਾ ਜਾਂ ਹੋਰ ਘਾਹ ਹੋ ਜਾਂਦਾ, ਉਹ ਚੀਜ਼ ਆਪਣੇ ਇੱਥੇ ਇਹਨਾਂ ਦੇ ਖਾਣ ਵਾਲੇ ਨਾ ਤਾਂ ਬੀਜ ਆ, ਨਾ ਆਪਣੇ ਇਹਨਾਂ ਨੂੰ ਪੰਛੀਆਂ ਨੂੰ ਇਹ ਪਤਾ ਕਿ ਬਾਜ ਇਹਨਾਂ ਨੂੰ ਮਾਰ ਦੂ, ਸ਼ਿਕਰਾ ਇਹਨਾਂ ਨੂੰ ਮਾਰ ਦੂ, ਕੋਈ ਹੋਰ ਪੰਛੀ ਕਾਂ ਇਹਨਾਂ ਨੂੰ ਮਾਰ ਦੇਣਗੇ, ਜਾਂ ਫਿਰ ਸਾਨੂੰ ਪੀਣ ਵਾਲਾ ਪਾਣੀ ਕਿੱਥੋਂ ਮਿਲੂਗਾ, ਜਾਂ ਅਸੀਂ ਜੇ ਮੀਂਹ ਹਨੇਰੀ ਝੱਖੜ ਆਉਂਦਾ ਤਾਂ ਅਸੀਂ ਕਿੱਥੇ ਲੁੱਕ ਕੇ ਬਚਣਾ।
ਹਾਂ, ਹੂੰ ਹੂੰ ਮਿਲੂਗਾ। ਠੀਕ ਹੈ।
ਇਹਨਾਂ ਨੂੰ ਤਾਂ ਨਹੀਂ ਪਤਾ ਕਿਉਂਕਿ ਇਹ ਆਂਡਾ ਪਿੰਜਰੇ 'ਚ ਹੋਇਆ, ਬੱਚਾ ਪਿੰਜਰੇ 'ਚ ਹੋਇਆ, ਮਾਂ ਪਿਓ ਜਦੋਂ ਖੁਦ ਪਿੰਜਰੇ 'ਚ ਹੈ ਤਾਂ ਆਪਾਂ ਇਹਨਾਂ ਨੂੰ ਕਿਵੇਂ ਆਜ਼ਾਦ ਕਰ ਦਾਂਗੇ?
ਪਿੰਜਰੇ 'ਚ ਹੈ। ਹਾਂ, ਸਹੀ ਹੈ।
ਹੁਣ ਬਹੁਤ ਲੋਕਾਂ ਦੀਆਂ ਵੀਡੀਓ ਇਹੋ ਜਿਹੀਆਂ ਵੀ ਹੋਣਗੀਆਂ ਸੋਸ਼ਲ ਮੀਡੀਆ ਦੇ ਉੱਤੇ, ਕੀ ਕਰਨਗੇ, ਪੰਛੀ ਖਰੀਦ ਲੈਣਗੇ ਬਾਈ।
ਹਾਂ
ਉਹ ਆਪਦੇ ਆਪ ਨੂੰ ਤਾਂ ਮਤਲਬ ਐਂ ਸਮਝਦੇ ਆ ਵੀ ਅਸੀਂ ਬਹੁਤ ਮਹਾਨ ਕੰਮ ਕਰਦੇ ਆਂ। ਮੈਂ ਤਾਂ ਬਾਈ ਥੱਕ ਗਿਆ ਕਮੈਂਟ ਕਰ ਕਰ ਉਹਨਾਂ ਵੀਡੀਓਜ਼ ਦੇ ਥੱਲੇ ਵੀ ਬਾਈ ਤੁਸੀਂ ਆਪਦੇ ਜਣੇ ਬੇਸ਼ੱਕ ਉਹਨਾਂ ਨੂੰ ਦੋ ਚਾਰ ਮਿੰਟ ਦੀ ਆਜ਼ਾਦੀ ਦਿੱਤੀ ਹੋਵੇ, ਪਰ ਉਹਨਾਂ ਨੂੰ ਦਿੱਤੀ ਤੁਸੀਂ ਮੌਤ ਹੀ ਹੈ।
ਹਾਂ ਹਾਂ, ਮੌਤ ਦਿੱਤੀ।
ਮੌਤ ਐਂ ਦਿੱਤੀ ਹੈ ਟਿਵਾਣੇ ਬਾਈ, ਉਹਨਾਂ ਨੇ ਕੀ ਕੀਤਾ, ਪੰਛੀ ਖਰੀਦ ਲਏ, ਛੱਡ ਤੇ।
ਹੂੰ
ਉਹ ਸ਼ਰਤ ਲਾ ਲਓ, ਬੇਸ਼ੱਕ ਤੁਸੀਂ ਉਹਨਾਂ ਦੇ ਜੀਪੀਐਸ ਲਾ ਲਿਓ, ਚੌਵੀ ਘੰਟੇ ਤੋਂ ਵੱਧ ਜੇਕਰ ਕੋਈ ਪੰਛੀ ਇੱਥੇ ਸਰਵਾਈਵ ਕਰ ਜੇ ਇੰਡੀਆ ਦੇ ਵਿੱਚ, ਕਾਂ ਮਾਰ ਦੇਣਗੇ, ਉੱਡ ਕੇ ਆਪ ਮਰ ਜਾਣਗੇ ਕਿਸੇ 'ਚ ਵੱਜ ਕੇ, ਕੋਈ ਗੱਡੀਆਂ 'ਚ ਨੇ, ਭੁੱਖ ਨਾਲ ਤੇ ਨਾਲ ਤਾਂ ਮਰਨਾ ਹੀ ਮਰਨਾ, ਸੌ ਪਰਸੈਂਟ ਹੀ ਹੈ।
ਠੀਕ ਹੈ। ਜਾਂ ਭੁੱਖ ਸੌ ਪਰਸੈਂਟ ਹੀ।
ਹੁਣ ਆਹ ਪੰਛੀ ਆਪਣੇ ਕੋਲੇ ਹੈ, ਇਹ ਇੱਥੇ ਰਹਿਣਗੇ, ਇੱਥੇ ਇਹ ਬੱਚੇ ਦੇਈ ਜਾਂਦੇ ਆ।
ਹਾਂ ਹੂੰ
ਹੁਣ ਆਪਣੇ ਕੋਲੇ ਇਹ ਬਰਡ ਸੈਂਚੁਰੀ ਵੀਹ ਫੁੱਟ ਦੀ ਹੈ, ਵੀਹ ਬਾਏ ਅੱਠ ਬਾਏ ਅੱਠ, ਬਹੁਤ ਵੱਡਾ ਕਮਰਾ ਹੋ ਗਿਆ, ਸਪੇਸ ਹੋ ਗਿਆ, ਉੱਡਣ ਵਾਸਤੇ ਇਹਨਾਂ ਨੂੰ ਥਾਂ ਹੋ ਗਈ।
ਹਾਂ ਹੂੰ ਹੂੰ
ਰੱਬ ਨੇ ਜੇ ਚਾਹਿਆ ਤਾਂ ਆਪਾਂ ਇਹਨੂੰ ਸੈਂਚੁਰੀ ਨੂੰ ਹੋਰ ਵੱਡਾ ਕਰ ਸਕਦੇ ਤਾਂ ਜੋ ਅੰਦਰ ਆਪਾਂ ਦਰਖਤ ਹੀ ਲਾ ਦਈਏ ਪੱਕੇ।
ਦਰਖਤ ਸਹੀ ਹੈ।
ਠੀਕ ਹੈ। ਹੁਣ ਤੁਹਾਡੀ ਵੀਡੀਓ ਦੇ ਵਿੱਚ ਜਿਨ੍ਹਾਂ ਨੇ ਕਮੈਂਟ ਕੀਤਾ ਉਹਨਾਂ ਨੂੰ ਮੈਂ ਜਵਾਬ ਦੇ ਦੇਣਾ ਚਾਹੁੰਦਾ, ਜੇਕਰ ਤੁਸੀਂ ਐਕਟ ਨਹੀਂ ਜਾਣਦੇ, ਤਾਂ ਵਾਈਲਡ ਲਾਈਫ ਦਾ ਜਿਹੜਾ ਐਕਟ ਹੈ ਉਹ ਪੜ੍ਹ ਸਕਦੇ ਹੋ। ਆਪਾਂ ਕਿਸੇ ਵੀ ਬਾਹਰ ਦੀ ਪ੍ਰਜਾਤੀ ਦੇ ਪੰਛੀ ਨੂੰ ਆਪਣੇ ਭਾਰਤ ਦੀ ਜਿਹੜੀ ਟੈਰੀਟਰੀ ਹੈ ਇਹਦੇ 'ਚ ਆਜ਼ਾਦ ਵੀ ਨਹੀਂ ਕਰ ਸਕਦੇ।
ਠੀਕ ਹੈ।
ਐਜ਼ ਪਰ ਲੋ ਵੀ ਆਪਾਂ ਆਜ਼ਾਦ ਨਹੀਂ ਕਰ ਸਕਦੇ। ਬੇਸ਼ੱਕ ਆਪਾਂ ਆਜ਼ਾਦੀ ਦਿੰਨੇ ਆ, ਉਹ ਇਹ ਗੱਲ ਹੈ ਕਿ ਕੋਈ ਆਪਣੇ ਤੇ ਬਾਉਂਡੇਸ਼ਨ ਜਾਂ ਕੇਸ ਨਹੀਂ ਫਾਈਲ ਕਰਦਾ, ਪਰ ਕੋਈ ਕਰ ਸਕਦਾ, ਕਿਉਂਕਿ ਆਪਾਂ ਆਜ਼ਾਦ ਨਹੀਂ ਕਰ ਸਕਦੇ।
ਹੂੰ ਕਰ ਸਕਦਾ,
ਮੈਂ ਵੀ ਪੁੱਛਿਆ ਸੀਗਾ ਡਿਪਾਰਟਮੈਂਟ ਤੋਂ ਹੀ, ਮੈਂ ਇਹ ਚੀਜ਼ ਰਾਏ ਕੀਤੀ ਸੀ। ਮੈਨੂੰ ਪਹਿਲਾਂ ਲੋਕਾਂ ਵਾਲਾ ਹਿਸਾਬ ਹੀ ਸੀਗਾ, ਮੈਨੂੰ ਐ ਸੀ, ਮੈਂ ਕਹਿ ਰਿਹਾ ਇੱਥੇ ਇਹਨਾਂ ਦੇ ਬੱਚੇ ਕਰਾ ਲਾਂਗੇ, ਸਾਡੇ ਤੇ ਕੀਕਰਾਂ ਝਾੜ ਹੈ, ਜੰਗਲ ਹੈ।
ਹਾਂ,
ਮੈਂ ਕਿਹਾ ਥੋੜੇ ਥੋੜੇ ਟਾਈਮ ਬਾਅਦ ਨਾ ਆਪਾਂ ਪੰਜਾਹ ਛੱਡ ਦਾਂਗੇ, ਕਦੇ ਸੌ ਛੱਡ ਦਾਂਗੇ, ਆਪਾਂ ਇਹਨਾਂ ਨੂੰ ਆਜ਼ਾਦੀ ਦੇਵਾਂਗੇ ਤਾਂ ਜੋ ਇਹ ਆਪਣੇ ਵਾਤਾਵਰਣ ਦੇ ਵਿੱਚ ਪੰਛੀ ਰਹਿਣ ਲੱਗ ਜਾਣ।
ਹੂੰ ਹਾਂ, ਆਜ਼ਾਦੀ ਦੇ, ਹਾਂ,
ਫਿਰ ਮੈਨੂੰ ਉਹਨਾਂ ਨੇ ਦੱਸਿਆ ਸੀਗਾ ਤੁਸੀਂ ਇਹ ਚੀਜ਼ ਇੱਥੇ ਨਹੀਂ ਕਰ ਸਕਦੇ ਐਜ਼ ਪਰ ਲੋ।
ਠੀਕ ਹੈ।
ਫਿਰ ਮੈਂ ਪੁੱਛਿਆ ਵੀ ਕਾਨੂੰਨ 'ਚ ਇਹ ਕਿੱਥੇ ਲਿਖਿਆ ਹੈ ਵੀ ਆਪਾਂ ਕਿਸੇ ਨੂੰ ਆਜ਼ਾਦੀ ਨਹੀਂ ਦੇ ਸਕਦੇ?
ਹੂੰ
ਉਹ ਕਹਿੰਦੇ ਜੇਕਰ ਇਹਨਾਂ ਪੰਛੀਆਂ ਦੇ ਵਿੱਚ ਕੋਈ ਬਿਮਾਰੀ ਆਉਂਦੀ ਹੈ, ਅੱਜ ਤੋਂ ਕੋਈ ਪੰਜਾਹ ਸਾਲ ਬਾਅਦ, ਕੋਈ ਸੌ ਸਾਲ ਬਾਅਦ ਕੋਈ ਬਿਮਾਰੀ ਇਹਨਾਂ 'ਚ ਆਉਂਦੀ ਹੈ, ਸਿਰਫ ਸਪੈਸੀਫਿਕ ਬਰੀਡ ਦੇ ਵਿੱਚ ਆਉਂਦੀ ਹੈ, ਇਹ ਆਪਾਂ ਖੁੱਲੇ ਵਾਤਾਵਰਣ 'ਚੋਂ ਕਿਵੇਂ ਕਿਵੇਂ ਇਕੱਲੇ ਇਕੱਲੇ ਪੰਛੀ ਨੂੰ ਫੜ ਕੇ ਦਵਾਈ ਵੈਕਸੀਨ ਕਰਾਂਗੇ ਜਾਂ ਕਿਵੇਂ ਮਾਰਾਂਗੇ ਜਾਂ ਕਿਵੇਂ ਉਹਦੀ ਰੋਕਥਾਮ ਕਰਾਂਗੇ?
ਹੂੰ ਹੂੰ ਹਾਂ, ਸਹੀ ਹੈ।
ਨਹੀਂ ਕਰ ਸਕਦੇ। ਇਹ ਆਪਣੇ ਵਾਤਾਵਰਣ ਵਾਸਤੇ ਖਤਰਾ ਹੈ ਜੇਕਰ ਆਪਾਂ ਬਾਹਰ ਦੀਆਂ ਪ੍ਰਜਾਤੀਆਂ ਨੂੰ ਇੱਥੇ ਖੁੱਲਾ ਛੱਡਾਂਗੇ ਤਾਂ।
ਇੰਡੀਆ ਇੰਡੀਆ ਛੱਡ ਦੇ, ਠੀਕ
ਆ ਬਈ ਉਹਨਾਂ ਲੋਕਾਂ ਵਾਸਤੇ ਰਿਪਲਾਈ ਹੈ ਜਿਨ੍ਹਾਂ ਨੇ ਬੈਡ ਕਮੈਂਟ ਕੀਤੇ ਸੀਗੇ ਬਗੈਰ ਨੌਲੇਜ ਹੁੰਦੇ ਹੋਏ। ਇਹ ਲੈਕ ਆਫ ਨੌਲੇਜ ਵਾਲਾ ਕੰਮ ਹੈ। ਪਹਿਲਾਂ ਕਦੇ ਵੀ ਕਮੈਂਟ ਕਰਨਾ ਬਹੁਤ ਸੌਖਾ ਹੈ ਬਈ, ਅੱਜ ਕੱਲ ਫ੍ਰੀ ਹੈ, ਸਾਰਿਆਂ ਕੋਲੇ ਨੈਟ, ਫੋਨ ਫੜਿਆ, ਕਮੈਂਟ ਕਰਨਾ ਬਹੁਤ ਸੌਖਾ ਹੈ।
ਹੂੰ
ਆਹ ਫਾਰਮ ਵਾਲਾ ਆਏ ਹੈ, ਆਹ ਬਲੌਗਰ ਆਏ ਆ, ਆਹ ਯੂਟਿਊਬਰ ਆਏ ਹੈ, ਬਹੁਤਾਂ ਨੇ ਤੁਹਾਨੂੰ ਗਾਲਾਂ ਵੀ ਦਿੱਤੀਆਂ, ਪਰ ਆਪਾਂ ਨੂੰ ਸੁਣਨਾ ਪਊਗਾ ਕਿਉਂਕਿ ਕੁਝ ਚੀਜ਼ਾਂ ਦਾ ਜਵਾਬ ਟਾਈਮ ਦਿੰਦਾ, ਤਾਂ ਉਹ ਟਾਈਮ ਅੱਜ ਆ ਗਿਆ।
ਸਹੀ ਗੱਲ ਹੈ, ਟਾਈਮ ਦਿੰਦਾ। ਹੂੰ
ਤੁਸੀਂ ਬਈ ਇਸ ਬਰਡ ਬਾਰੇ ਜਾਣਕਾਰੀ ਲਿਓ YouTube ਦੇ ਉੱਤੇ, ਕੱਲੀ ਆਹ ਵੀਡੀਓ ਵੀ ਨਾ ਦੇਖੋ, ਹੋਰ ਵੀ ਜਾਣਕਾਰੀ ਲੈ ਲਿਓ। ਜੇਕਰ ਅਸੀਂ ਗਲਤ ਹੋਏ ਤਾਂ ਦੁਬਾਰੇ ਬੇਸ਼ੱਕ ਕਮੈਂਟ ਕਰ ਦਿਓ।
ਠੀਕ ਹੈ। ਤੇ ਆਪਾਂ ਆਜ਼ਾਦ ਕਿਹੜੇ ਕਰਾਂਗੇ ਹੁਣ ਆਪਾਂ?
ਹੁਣ ਜਿਹੜੇ ਆਪਾਂ ਆਜ਼ਾਦ ਕਰਨੇ ਆ ਉਹ ਆਪਾਂ ਬੰਦੀ ਨਹੀਂ ਬਣਾ ਸਕਦੇ,
ਠੀਕ ਹੈ, ਉਹ ਰੱਖ ਵੀ ਨਹੀਂ ਸਕਦੇ, ਠੀਕ ਹੈ।
ਉਹ ਰੱਖ ਵੀ ਨਹੀਂ ਸਕਦੇ। ਹਰੇ ਤੋਤੇ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਇੰਡੀਅਨ ਰਿੰਗਨੈਕ ਬੋਲ ਦਿੰਦੇ ਆ, ਅਲੈਗਜ਼ੈਂਡਰਾ ਪੈਰਟ ਬੋਲ ਦਿੰਦੇ ਆ, ਜਿਨ੍ਹਾਂ ਨੂੰ ਹੀਰਾਮਨ ਤੋਤਾ ਕਹਿੰਦੇ ਆ ਜਾਂ ਮਿੱਠੂ ਤੋਤਾ ਕਹਿੰਦੇ ਆ ਜਾਂ ਪਹਾੜੀ ਤੋਤਾ ਕਹਿੰਦੇ ਆ, ਜਿਹਨਾਂ ਲਾਲ ਮੋਢੇ ਵਾਲਾ ਤੋਤਾ ਕਹਿ ਦਿੰਦੇ ਆ।
ਹੂੰ ਹੂੰ
ਉਹ ਤੋਤੇ ਆਪਾਂ ਆਪਣੇ ਟੈਰੀਟਰੀ ਦੇ ਵਿੱਚ ਉਹਨਾਂ ਨੂੰ ਪਾਲ ਨਹੀਂ ਸਕਦੇ,
ਠੀਕ, ਉਹ ਵੀ ਗੁਨਾਹ ਹੀ ਹੈ ਇੱਕ ਤਰ੍ਹਾਂ,
ਉਹ ਗੈਰ ਕਾਨੂੰਨੀ ਹੈ, ਕਾਨੂੰਨ ਦੇ ਉਲਟ ਹੈ ਉਹ।
ਉਲਟਾ।
ਤੇ ਅੱਜ ਆਪਾਂ ਆਜ਼ਾਦ ਕਰਾਂਗੇ ਬਈ ਉਹੀ ਦੋ ਤੋਤੇ ਆਪਣੇ ਕੋਲੇ ਇਸ ਟਾਈਮ ਹੈਗੇ।
ਆਹ ਦੇਖੋ ਬਈ
ਇੱਕ ਆਪਣੇ ਕੋਲੇ ਬੱਚਾ ਆਇਆ ਸੀ ਗੋਲੇ ਕਬੂਤਰ ਦਾ।
ਗੋਲੇ ਕਬੂਤਰ, ਇਹ ਵੀ ਰੈਸਕਿਊ ਕਰੇ ਹੋਏ ਸੀਗੇ ਪਹਿਲਾਂ।
ਹਾਂਜੀ,
ਇਹਨਾਂ ਕੋਈ ਨਾ ਕੋਈ ਪ੍ਰੋਬਲਮ ਸੀ, ਕਿਸੇ ਦਾ ਪੈਰ ਟੁੱਟਦਾ, ਕਿਸੇ ਦਾ ਮੋਢਾ ਟੁੱਟਦਾ, ਕਿਸੇ ਦਾ ਖੰਭ ਟੁੱਟਦਾ। ਹੁਣ ਇਹ ਬਿਲਕੁਲ ਠੀਕ ਨੇ, ਉੱਡਣ ਯੋਗ ਨੇ। ਹੁਣ ਆਪਾਂ ਇਹਨਾਂ ਨੂੰ ਆਜ਼ਾਦ।
ਹੁਣ ਇੱਕ ਹੋਰ ਹੈ ਟਿਵਾਣੇ ਬਾਈ, ਇਹ ਆਪਾਂ ਵੇਚ ਵੀ ਸਕਦੇ ਆਂ ਜੇਕਰ ਆਪਾਂ ਵੇਚਣੇ ਹੋਣ।
ਹੂੰ ਠੀਕ ਹੈ, ਹਾਂ,
ਆਪਾਂ ਨੂੰ ਬੜੇ ਲੋਕੀ ਮੰਗਦੇ ਆ ਮੇਰੇ ਤੋਂ ਬਈ ਹਜ਼ਾਰ ਦਾ ਤੋਤਾ ਦੇ ਦੇ, ਪੰਦਰਾਂ ਸੌ ਦਾ ਦੇ ਦੇ, ਦੋ ਹਜ਼ਾਰ ਦਾ ਦੇ ਦੇ, ਪਰ ਇਹਨਾਂ ਨੂੰ ਵੇਚਣਾ, ਖਰੀਦਣਾ ਕੈਦ ਕਰਨਾ ਸਭ ਕਾਨੂੰਨਾਂ ਜੁਰਮ ਹੈ, ਅਪਰਾਧ ਹੈ।
ਠੀਕ ਠੀਕ ਹੈ, ਇਹ ਹੂੰ
ਇਹਦੇ ਵਾਸਤੇ ਆਪਾਂ ਨੂੰ ਜੇਲ੍ਹ ਵੀ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ ਤੇ ਦੋਵੇਂ ਵੀ ਹੋ ਸਕਦੇ ਹੈ।
ਠੀਕ ਹੈ। ਹੂੰ ਦੋਨੇ ਵੀ ਹੋ ਸਕਦੇ।
ਹਾਂ, ਇਸ ਕਰਕੇ ਹੁਣ ਮੈਨੂੰ ਬੜੇ ਲੋਕਾਂ ਦੇ ਆਉਂਦੇ ਐ ਕਿ ਬਈ ਤੇਰੇ ਕੋਲ ਤਾਂ ਪੰਦਰਾਂ ਸੋਲਾਂ ਹੈ, ਤੇਰੇ ਕੋਲ ਤਾਂ ਵੀਹ ਹੋ ਰਹੇ ਐ, ਸਾਨੂੰ ਦੇ ਦੇ ਇੱਕ, ਇੱਕ ਨਾਲ ਕੀ ਘਟ ਜੂਗਾ?
ਹਾਂ,
ਇੱਕ ਨਾਲ ਘਟਦਾ ਕੁਛ ਨਹੀਂ, ਪਰ ਅਸੀਂ ਆਪਦੇ ਅਸੂਲਾਂ ਦੇ ਤੇ ਸਰਕਾਰ ਦੇ ਅਸੂਲਾਂ ਦੇ ਖਿਲਾਫ ਹੋ ਜਾਂਗੇ ਤੇ ਉਹ ਆਪਾਂ ਹੋਣਾ ਨਹੀਂ।
ਖਿਲਾਫ ਹੋ ਜਾ,
ਟਾਈਮ ਟਾਈਮ ਤੇ ਅਸੀਂ ਆਪਦੇ ਚੈਨਲ ਦੇ ਉੱਤੇ ਵੀ, ਹੋਰ ਵੀ ਯੂਟਿਊਬਰ ਆਉਂਦੇ ਉਹਨਾਂ ਦੇ ਚੈਨਲ ਦੇ ਉੱਤੇ ਵੀ ਆਜ਼ਾਦ ਕਰਦੇ ਆਂ। ਅੱਜ Tiwana Farm ਬਾਈ ਦੇ ਚੈਨਲ ਦੇ ਉੱਤੇ ਵੀਡੀਓ ਬਣੀ ਹੈ, ਇਸ 'ਚ ਵੀ ਆਪਾਂ ਜਹਾ ਤਿੰਨ ਪੰਛੀ ਆਜ਼ਾਦ ਕਰਾਂਗੇ ਜੀ।
ਆਜ਼ਾਦ ਕਰਾਂਗੇ। ਠੀਕ ਹੈ, ਦਿਓ ਜੀ ਆਜ਼ਾਦੀ, ਦਿਓ ਜੀ ਆਜ਼ਾਦੀ।
ਤੁਸੀਂ ਕਰੋ ਬਾਈ, ਆਇਓ।
ਨਹੀਂ ਤੁਸੀਂ ਕਰੋ, ਮੈਨੂੰ ਇਹਦਾ ਹਿਸਾਬ ਨਹੀਂ, ਮੇਰੇ ਦੰਦੇ ਹੁੰਦੇ ਵੱਢ ਲੈਣਗੇ ਇਹ। ਮੈਂ ਗੋਲਾ ਕਰ ਦਿੰਦਾ ਕੱਲਾ।
ਇਹ ਇੱਥੋਂ ਖੋਲ ਲੈਨੇ ਆਪਾਂ, ਉਧਰੋਂ ਫੜ ਲਓ, ਫੜ ਲਓ ਬਾਈ, ਫੜ ਲਓ।
ਉਹ ਉੱਡ ਗਿਆ ਤੋਤਾ, ਚੱਕ ਆਪ ਹੀ ਯਾਦ ਹੋ ਗਿਆ ਤਾਂ।
ਇਹ ਨਹੀਂ ਨਹੀਂ, ਇਧਰੋਂ ਫੜ ਲਓ। ਇਹ ਆ ਗਏ ਜੀ, ਆ ਗਏ। ਇਹ ਹੋ ਗਿਆ ਬਾਈ ਤੋਤਾ, ਇਹ ਆ ਗਿਆ ਜੀ ਦੂਜਾ ਤੋਤਾ ਵੀ ਹੋ ਗਿਆ ਤੋਤਾ।
ਇੱਕ ਤਾਂ ਉਹ ਹੋ ਗਿਆ ਤੋਤਾ ਬਾਈ, ਦੂਜਾ ਵੀ ਆ ਗਿਆ ਬਾਈ। ਲੈ ਵੀ ਤੂੰ,
ਆਹ ਗੋਲੇ ਦਾ ਬੱਚਾ, ਇਹਨੂੰ ਵੀ ਆਪਾਂ ਹੁਣ ਇੱਥੋਂ ਉਡਾ ਦਿੰਦੇ। ਇੱਕ ਵਾਰੀ ਉੱਡ ਕਿਉਂ ਹੀ ਬਹਿ ਗਿਆ ਇਹ ਇੱਥੇ, ਪਰ ਇਹ ਉੱਡ ਸਕਦਾ
ਚਲੋ ਵੀ ਇਹ ਉੱਡ ਜੂਗਾ ਹੁਣ। ਲੈ ਵੀ ਆਜ਼ਾਦੀ ਤੂੰ ਵੀ। ਲੈ ਵੀ ਦੋਸਤੋ, ਇਹ ਜਿਹੜੇ ਉਹ ਇਨਫੋਰਮੇਸ਼ਨ ਦਿੱਤੀ ਆ ਬਾਈ ਜਸਪਾਲ ਨੇ, ਜਿਹੜੇ ਵੀ ਆਜ਼ਾਦ ਹੋ ਸਕਦੇ ਆ ਉਹਨਾਂ ਨੂੰ ਆਪਾਂ ਕੈਦ ਨਹੀਂ ਰੱਖ ਸਕਦੇ, ਤੇ ਜਿਹੜੇ ਕਦੇ ਆਜ਼ਾਦ ਹੋ ਨਹੀਂ ਸਕਦੇ, ਆਪਣੀ ਬਰੀਡ ਨਹੀਂ ਹੈਗੀ ਹੱਥਾਂ ਦੀ, ਉਹ ਉਹਨਾਂ ਨੂੰ ਆਪਣਾ ਰੱਖਣਾ ਹੀ ਪੈਣਾ।
ਬਈ, ਇਹ ਵੀ ਸੈੱਟ ਹੈ, ਉਹਨਾਂ ਨੂੰ ਆਜ਼ਾਦ ਨਹੀਂ ਕਰ ਸਕਦੇ।
ਆਪਾਂ ਜੇ ਰੱਖਿਆ ਤਾਂ ਆਪਣੇ ਕੋਲ ਰੱਖਣਾ ਹੀ ਪੈਣਾ। ਪਰ ਰਿਕੁਐਸਟ ਇਹ ਆ ਕਿ ਉਹਨਾਂ ਨੂੰ ਛੋਟੇ ਛੋਟੇ ਪਿੰਜਰਿਆਂ 'ਚ ਨਾ ਰੱਖੋ। ਜੇ ਸ਼ੌਂਕ ਆ ਤੁਹਾਨੂੰ ਰੱਖਣ ਦਾ, ਘੱਟੋ ਘੱਟ ਐਡੀ ਸੈਂਚਰੀ ਬਣਾਓ, ਘੱਟੋ ਘੱਟ ਅੱਬਲੀ ਦਾ ਬਣਾਓ ਤਾਂ ਵੱਡੀ ਬਣਾਓ। ਜਿਵੇਂ ਮੈਂ ਵੀਡੀਓ ਬਣਾਈ ਹੈ, ਤੁਸੀਂ ਮੇਰੀ ਵੀਡੀਓ ਕੱਢ ਸਕਦੇ ਹੋ, ਉੱਦਾਂ ਦੀ ਸੈਂਚਰੀ ਬਣਾ ਸਕਦੇ ਹੋ। ਦੇਖੋ ਇਹਦੇ ਵਿੱਚ ਬਰਡ ਬਹੁਤ ਖੁੱਲ੍ਹੇ ਆ, ਇਹਦੇ ਵਿੱਚ ਦਰਖਤ ਵੀ ਬਣਾਇਆ ਹੋਇਆ ਬਰਡ ਦੇ ਬੈਠਣ ਨੂੰ, ਤੇ ਆਹ ਡੰਡੇ ਵੀ ਲਾਏ ਹੋਏ ਆ। ਆਜੋ ਭਾਈ ਅੱਗੇ ਅੰਦਰੋਂ ਦਿਖਾ ਦਿਓ ਮਾੜਾ ਜਿਹਾ।
ਆਜੋ, ਆ ਦੇਖੋ ਬਈ, ਇਹ ਅਸੀਂ ਦਰਖਤ ਇੱਕ ਪਿਆ ਸੀ ਸੁੱਕਿਆ, ਅਸੀਂ ਲਿਆ ਕੇ ਸਪੈਸ਼ਲ ਇਹਨਾਂ ਵਾਸਤੇ ਅੰਦਰ ਗੱਡਿਆ ਇਸ 'ਚ, ਤਾਂ ਜੋ ਇਹਨਾਂ ਨੂੰ ਐ ਨਾ ਲੱਗੇ ਵੀ ਇਹ ਕਿਸੇ ਆਰਟੀਫੀਸ਼ੀਅਲ ਚੀਜ਼ ਦੇ ਵਿੱਚ ਬੈਠੇ ਆ।
ਹਾਂ ਠੀਕ ਹੈ। ਲੈ ਵੀ ਦੇਖੋ ਇਹਨਾਂ ਨੂੰ ਇੱਥੇ ਸਾਰਾ ਪ੍ਰਬੰਧ ਆ ਖਾਣ ਦਾ, ਪੀਣ ਦਾ, ਇਹਨੇ ਹਰੇਕ ਸਹੂਲਤ ਆ।
ਆਹ ਦੇਖੋ ਪਾਣੀ ਦੇ ਡੋਂਗੇ ਪਏ ਆ ਬਈ ਥੱਲੇ।
ਪਾਣੀ ਰੱਖਿਆ ਹੋਇਆ ਇਹਨਾਂ ਨੂੰ,
ਹਾਂ, ਤੇ ਇੱਧਰ ਬਈ ਫੁਹਾਰੇ ਲੱਗਿਆ, ਦੇਖੋ ਫੋਗਰ ਲੱਗੇ ਹੋਏ ਆ।
ਇਹਨਾਂ ਵਾਸਤੇ ਫੌਗਰ ਵੀ ਲਾਇਆ।
ਆ ਸੇ ਇੱਥੇ ਆ ਰਿਹਾ ਫੋਗਰ, ਇੱਕ ਆ ਲੱਗਿਆ ਹੋਇਆ ਫੋਗਰ, ਇੱਕ ਆ ਰਿਹਾ ਬਾਈ ਫੋਗਰ ਇੱਧਰ ਵੀ ਹੈ, ਤੇ ਇੱਕ ਆ ਰਿਹਾ ਬਾਈ ਫੋਗਰ। ਇਹ ਐ ਨਹੀਂ ਵੀ ਇਹਨਾਂ ਨੂੰ ਲੂ ਲੱਗ ਜੂ, ਗਰਮੀ ਲੱਗ ਜੂ, ਕਿਉਂਕਿ ਇਹ ਆਪਣੇ ਵਾਤਾਵਰਣ ਦੇ ਹਿਸਾਬ ਨਾਲ ਨਹੀਂ ਬਣੇ ਹੋਏ। ਜੇਕਰ ਇਹ ਆਪਣੇ ਵਾਲੀ ਗਰਮੀ ਸਹਿ ਸਕਦੇ ਫਿਰ ਤਾਂ ਇਹ ਬਈ ਉੱਡ ਕੇ ਦੇਸ਼ਾਂ ਚੋਂ ਦੇਸ਼ਾਂ ਇੱਥੇ ਆ ਹੀ ਜਾਂਦੇ।
ਆਈ ਜਾਂਦੇ, ਸਹੀ ਗੱਲ ਹੈ।
ਇਹ ਕੂਲਰ ਏਸੀਆਂ ਦੇ ਵਿੱਚ ਰਹਿਣ ਵਾਲੀ ਪ੍ਰਜਾਤੀ ਹੈ। ਪਿਛਲੇ ਸਾਲ ਸਾਡੇ ਕੋਲੇ ਵੀ ਐਕਸਪਾਇਰ ਹੋਏ ਆ, ਕਿਉਂਕਿ ਗਰਮੀ ਜ਼ਿਆਦਾ ਸੀ, ਅਸੀਂ ਪ੍ਰਬੰਧ ਨਹੀਂ ਕੀਤੇ ਸੀਗੇ।
ਠੀਕ ਹੈ, ਗਰਮੀ, ਠੀਕ ਹੈ,
ਫਿਰ ਅਸੀਂ ਇਸ ਵਾਰੀ ਬਈ ਰਿਕਾਰਡ ਰਿਹਾ, ਇੱਕ ਪੰਛੀ ਵੀ ਐਤਕੀ ਮਰਿਆ ਨਹੀਂ ਗਰਮੀ ਨਾਲ। ਹਾਂ, ਉਵੇਂ ਕੋਈ ਬਿਮਾਰੀ ਸ਼ਮਾਰੀ ਕਰਕੇ ਜਾਂ ਉਮਰ ਕਰਕੇ ਕੋਈ ਐਕਸਪਾਇਰ ਹੋਇਆ, ਉਹ ਵੱਖਰੀ ਗੱਲ ਹੈ, ਪਰ ਇੱਕ ਵੀ ਪੰਛੀ ਐਤਕੀ ਗਰਮੀ ਨਾਲ ਨਹੀਂ ਮਰਿਆ।
ਗਰਮੀ,
ਇਸ ਟਾਈਮ ਵੀ ਇਹ ਬਰੀਡ ਕਰ ਰਹੇ ਆ।
ਠੀਕ ਹੈ।
ਲੈ ਵੀ ਦੋਸਤੋ, ਬਹੁਤ ਸੋਹਣਾ ਬਣਾਇਆ। ਜੇ ਤੁਸੀਂ ਵੀ ਸੈਂਚਰੀ ਬਣਾਉਣੀ ਹੈ ਜਾਂ ਬਰਡ ਰੱਖਣੇ ਆ, ਸ਼ੌਂਕ ਹੈ, ਤਾਂ ਇਦਾਂ ਦੀ ਜ਼ਰੂਰ ਬਣਾਓ। ਦੋ ਫੁੱਟ ਵਾਲੇ ਪਿੰਜਰੇ ਜਾਂ ਫੁੱਟ ਫੁੱਟ ਵਾਲੇ ਪਿੰਜਰਿਆਂ ਨੂੰ ਉਹਨਾਂ ਨੂੰ ਛੱਡ ਦਿਓ।
ਹਾਂ, ਹੁਣ ਆਹ ਦੇਖੋ ਬਈ, ਆਹ ਪਿੰਜਰਾ ਕਿੰਨਾ ਵੱਡਾ ਹੈ, ਵੀਡੀਓ 'ਚ ਵੀ ਦਿਖਾ ਸਕਦੇ ਹਾਂ ਆਪਾਂ।
ਹਾਂ
ਆਹ ਪਿੰਜਰਾ ਬਹੁਤ ਵੱਡਾ, ਫਿਰ ਵੀ ਜਿਸ ਬੰਦੇ ਕੋਲੇ ਸੀਗਾ ਬਾਈ, ਉਹ ਤੇਰਾਂ ਚਿੜੀਆਂ ਤੇ ਇਹਦੇ 'ਚ ਤਿੰਨ ਬੱਚੇ ਸਮੇਤ ਪਿੰਜਰਾ ਇੱਥੇ ਦੇ ਗਿਆ।
ਹਾਂ ਹਾਂ, ਠੀਕ ਹੈ, ਇੱਥੇ ਦੇ ਗਿਆ ਕਹਿੰਦਾ।
ਇਹਦੇ 'ਚੋਂ ਆਪਾਂ ਬਈ ਗਿਆਰਾਂ ਕੱਢ ਤੇ ਦੋ ਰਹਿ ਗਈਆਂ।
ਹੂੰ
ਆ ਮੇਲ ਆ, ਨਰ ਦੇ ਜਿਹੜੀ ਚੁੰਝ ਹੁੰਦੀ ਹੈ ਉਹ ਨੀਲੀ ਹੁੰਦੀ ਹੈ, ਫੀਮੇਲ ਦੀ ਬਰਾਊਨ ਹੋਊਗੀ ਜਾਂ ਵਾਈਟ ਹੋਊਗੀ।
ਹੂੰ ਠੀਕ ਹੈ,
ਆਹ ਫੀਮੇਲ ਆ ਚਿੱਟੇ ਵਾਲੀ, ਆਹ ਮੇਲ ਆ, ਤੇ ਇਹਦੇ 'ਚ ਇਹਨਾਂ ਦੇ ਬੱਚੇ ਆ।
ਮੇਲ ਹੈ,
ਜਿੱਦਣ ਬੱਚੇ ਡਰ ਹੋ ਗਏ, ਆਪਾਂ ਆਹ ਪਿੰਜਰਾ ਖੋਲ ਕੇ ਇਹਨਾਂ ਨੂੰ ਵੀ ਇਹਦੇ 'ਚ ਹੀ ਛੱਡ ਦਾਂਗੇ, ਪਿੰਜਰਾ ਆਪਾਂ ਦੇਵਾਂਗੇ ਬਾਹਰ ਕੱਢ।
ਠੀਕ ਹੈ। ਲੈ ਵੀ ਦੋਸਤੋ, ਤੇ ਹੁਣ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਬਾਈ ਦੀਆਂ ਗੱਲਾਂ ਕਿਵੇਂ ਲੱਗੀਆਂ ਤੇ ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਉਹ ਕਿਵੇਂ ਲੱਗੀ। ਤੇ ਹੁਣ ਤੁਸੀਂ ਆਪ ਸੋਚਣਾ, ਦਿਮਾਗ ਨਾਲ ਸਰਚ ਵੀ ਕਰ ਸਕਦੇ ਹੋ, ਜਿਵੇਂ ਬਾਈ ਜਸਪਾਲ ਨੇ ਦੱਸਿਆ, YouTube ਤੇ ਸਰਚ ਕਰੋ ਵੀ ਬਰਡ ਕਿਹੜੀ ਬਰੀਡ ਹੈ, ਕਿੱਥੋਂ ਦੀ ਬਰੀਡ ਹੈ, ਕਿਵੇਂ ਰਹਿ ਸਕਦੀ ਹੈ।
ਜਾਂ ਵੀ ਭੇਡ ਚਾਲ ਵਾਂਗੂ ਕਮੈਂਟ ਨਾ ਕਰਨ ਵੀ ਇੱਕ ਨੇ ਗਲਤ ਕਮੈਂਟ ਕਰਤਾ, ਲਓ ਵੀ ਇਹਨੂੰ ਮਾਂ ਦੀ ਗੱਲ ਦੇ ਦਈਏ, ਭੈਣ ਦੇ ਦਈਏ।
ਹਾਂ, ਭੇਡ ਚਾਲ ਵਾਂਗੂ ਨਾ ਲੱਗੇ ਰਹੋ।
ਧੀਆਂ ਭੈਣਾਂ ਬਾਈ ਸਾਰਿਆਂ ਦੇ ਘਰੇ ਹੁੰਦੀਆਂ, ਹਰ ਕਿਸੇ ਦੇ ਘਰੋਂ ਫੇਸਬੁੱਕ ਵੀ ਚਲਾਉਣ ਜਾਣਦੀਆਂ ਅੱਜ ਕੱਲ੍ਹ, YouTube ਵੀ ਚਲਾਉਣ ਜਾਣਦੀਆਂ।
ਹਾਂ ਹਾਂ
ਤੁਸੀਂ ਜੇਕਰ ਕਮੈਂਟ ਦੇ ਵਿੱਚ ਕੋਈ ਗਾਲ ਕੱਢਦੇ ਹੋ, ਕੁਝ ਹੋਰ ਕਰਦੇ ਹੋ, ਤੁਸੀਂ ਆਪਦੀ ਸਿੱਖਿਆ, ਆਪਦੇ ਮਾਪਿਓ ਵੱਲੋਂ ਦਿੱਤੀ ਸਿੱਖਿਆ ਦਾ ਉਦਾਹਰਣ ਪੇਸ਼ ਕਰ ਦਿੰਦੇ ਹੋ ਇੱਕ ਕਮੈਂਟ ਦੇ ਵਿੱਚ ਹੀ।
ਹਾਂ, ਕਮੈਂਟ ਦੇ ਵਿੱਚ ਸਹੀ ਹੈ,
ਹਾਂ, ਵੀ ਉਸ ਚੀਜ਼ ਤੋਂ ਬਚੋ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਮਾੜਾ ਬੋਲਣ ਤੋਂ ਤਾਂ ਬਚੋ ਹੀ ਬਚੋ।
ਬਚੋ ਬਚੋ। ਠੀਕ ਹੈ ਦੋਸਤੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੇ ਕਮੈਂਟ ਕਰਿਆ ਕਰੋ ਕਿੱਦਾਂ, ਜੇ ਚੰਗੀ ਲੱਗਦੀ ਹੈ ਚੰਗਾ, ਜੇ ਤੁਹਾਨੂੰ ਕੋਈ ਗਲਤ ਲੱਗਦਾ ਤਾਂ ਤੁਸੀਂ ਦੱਸ ਸਕਦੇ ਹੋ, ਆਪਾਂ ਜ਼ਰੂਰ ਤੁਹਾਡਾ ਰਿਪਲਾਈ ਜ਼ਰੂਰ ਕਰਿਆ ਕਰਾਂਗੇ। ਧੰਨਵਾਦ ਜੀ, ਧੰਨਵਾਦ ਜਸਪਾਲ ਵੀਰ।